ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਸੀਂ ਗਏ ਸੀ ਸਰੰਡਾ ਗੁਰਦੁਆਰਾ ਸਾਹਿਬ। ਪਿਆਰੀ ਸਾਧ ਸੰਗਤ ਜੀ, ਸਰੰਡਾ ਗੁਰਦੁਆਰਾ ਸਾਹਿਬ ਮਲੇਸ਼ੀਆ ਵਿੱਚ, ਤੇ ਅਸੀਂ ਗੁਰਦੁਆਰਾ ਸਾਹਿਬ ਗਏ ਸੀ। ਉੱਥੇ ਵੀ ਬਹੁਤ ਪਿਆਰਾ ਕੀਰਤਨ ਹੋ ਰਿਹਾ ਸੀ। ਗਿਆਨੀ ਜੀ ਨੇ ਰਹਿਰਾਸ ਕੀਤੀ। ਸ਼ਾਮ ਦੇ ਸ਼ਾਮ ਦੇ ਟਾਈਮ ਗਏ ਸੀ ਤੇ ਬਹੁਤ ਵਧੀਆ ਗੁਰਦੁਆਰਾ ਸਾਹਿਬ ਸਜਾਇਆ ਹੋਇਆ ਸੀ। ਬਹੁਤ ਸੋਹਣੇ ਦੇਖੋ ਸਜਾਈ ਹੋਏ ਨੇ, ਬਹੁਤ ਸੋਹਣੇ ਪਰਦੇ ਲਾਏ ਹੋਏ ਨੇ ਤੇ ਬਹੁਤ ਹੀ ਪਿਆਰਾ ਗੁਰੂ ਗੁਰਦੁਆਰਾ ਸਾਹਿਬ ਸਜਾਇਆ ਹੋਇਆ ਵੇ। ਤੇ ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ। ਵਾਹਿਗੁਰੂ ਜੀ ਮਿਹਰ ਕਰਨ ਤੁਹਾਡੇ ਉੱਪਰ ਵੀ, ਤੁਹਾਨੂੰ ਵੀ। ਜਿਸ ਤਰ੍ਹਾਂ ਸਾਨੂੰ ਸਾਰੀਆਂ ਖੁਸ਼ੀਆਂ ਬਖਸ਼ੀਆਂ ਨੇ, ਵਾਹਿਗੁਰੂ ਜੀ ਤੁਹਾਨੂੰ ਵੀ ਬਖਸ਼ਣ, ਕਿਰਪਾ ਕਰਨ ਸਾਰਿਆਂ ਤੇ। ਪਿਆਰੀ ਸਾਧ ਸੰਗਤ ਜੀ, ਦਰਸ਼ਨ ਕਰੋ ਅੱਜ ਸਵੇਰ ਦੇ ਸ੍ਰੀ ਹਰਿਮੰਦਰ ਸਾਹਿਬ ਗੁਰਦੁਆਰਾ ਸਾਹਿਬ ਦੇ, ਜਿੱਥੇ ਗੁਰੂ ਸ ਗੁਰੂ ਗ੍ਰੰਥ ਸਾਹਿਬ ਜੀ ਲੈ ਕੇ ਆਉਂਦੇ ਆ। ਤੇ ਗੁਰੂ ਗ੍ਰੰਥ ਸਾਹਿਬ ਜੀ ਦਾ ਰੁਮਾਲਾ ਸਾਹਿਬ ਲਾਲ ਰੰਗ ਦਾ ਹੈ, ਬਹੁਤ ਪਿਆਰਾ ਹੈ। ਵਾਹਿਗੁਰੂ ਜੀ ਕਿਰਪਾ ਕਰਨ। ਧੰਨ ਧੰਨ ਗੁਰੂ ਰਾਮਦਾਸ ਜੀ ਮਹਾਰਾਜ। ਵਾਹਿਗੁਰੂ ਜੀ ਸਭ ਨੂੰ ਖੁਸ਼ੀਆਂ ਬਖਸ਼ਣ, ਸਭ ਦੇ ਘਰਾਂ ਵਿੱਚ ਸੁੱਖ ਸ਼ਾਂਤੀ ਰੱਖਣ, ਪਿਆਰ ਬਣਾਈ ਰੱਖਣ। ਵਾਹਿਗੁਰੂ ਜੀ ਕੰਮਾਂ ਵਿੱਚ ਬਰਕਤਾਂ ਪਾਵੇ। ਬਹੁਤ ਪਿਆਰੀ ਵੀਡੀਓ। ਤੁਹਾਨੂੰ ਜੇ ਵਧੀਆ ਲੱਗਦੀ ਵੀਡੀਓ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰ ਦਿਆ ਕਰੋ ਤੇ ਵਾਹਿਗੁਰੂ ਜੀ ਦੀ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।